ਜੋ ਕੇਂਦਰ ਸਰਕਾਰ ਦੀਆਂ ਨੀਤੀਆਂ, ਫਸਲਾਂ ਬਚਾਉਣ ਦੀ ਗੱਲ ਹੈ, ਜ਼ਮੀਨਾਂ ਬਚਾਉਣ ਦੀ ਗੱਲ ਹੈ, ਉਹ ਤੁਸੀਂ ਕਿਸੇ ਮਸਲੇ ਤੋਂ ਭੁੱਲੇ ਨਹੀਂ ਹੋ। ਪਿਛਲੇ ਦਿਨਾਂ ਦੇ ਵਿੱਚ ਅਸੀਂ ਵੱਡੇ ਲੰਬੇ ਸੰਘਰਸ਼ ਲੜੇ ਨੇ ਕਿਸਾਨੀ ਵਾਸਤੇ। ਅਸੀਂ ਆਪਣੇ ਨੌਜਵਾਨਾਂ ਦੀ ਮੌਤ, ਜਿਨ੍ਹਾਂ ਦੀ FIR ਵੀ ਸਰਕਾਰ ਨੇ ਜ਼ੀਰੋ ਕੱਟੀ ਹੈ, ਅਣਪਛਾਤੇ ਮਾਰ ਗਏ, ਜਦ ਕਿ ਸ਼ਰੇਆਮ ਪੁਲਿਸ, ਦੂਜੀ ਸਟੇਟ ਦੇ ਮੁਲਾਜ਼ਮ ਸਾਡੇ ਨੌਜਵਾਨਾਂ ਦੇ ਉੱਤੇ ਅੰਨ੍ਹਾ ਤਸ਼ੱਦਦ ਕਰਦੇ ਰਹੇ, ਪਰੰਤੂ ਸਾਡੀ ਸਰਕਾਰ ਕੋਈ ਟਸ ਤੋਂ ਮਸ ਨਹੀਂ ਹੋਈ। ਹੁਣ ਵੇਲਾ ਵੀਰੋ, ਪੂਰੇ ਭਾਰਤ ਦੇ ਵਿੱਚੋਂ BJP ਦਾ ਸਫਾਇਆ ਹੋਣਾ ਹੈ ਤੇ ਇੰਡੀਆ ਅਲਾਇੰਸ ਨੂੰ ਲਿਆਉਣਾ ਬੇਹੱਦ ਜ਼ਰੂਰੀ ਹੈ। ਤੁਸੀਂ ਸਾਰੇ ਸਮਝਦੇ ਹੋ, ਪਿਛਲੇ 10 ਸਾਲਾਂ ਦੇ ਵਿੱਚ ਅਸੀਂ BJP ਦਾ ਡਿਕਟੇਟਰ ਰਵੱਈਆ ਸਾਰਿਆਂ ਨੇ ਵੇਖ ਲਿਆ। ਇਹ ਲੋਕ ਧਰਮ ਦੇ ਨਾਂ ਦੇ ਉੱਤੇ ਨਫ਼ਰਤ ਦੀ ਰਾਜਨੀਤੀ ਕਰਦੇ ਆ, ਤਾਂ ਕਾਂਗਰਸ ਨੂੰ ਮਜ਼ਬੂਤ ਕਰਨਾ ਸਾਡੀ ਅਖਲਾਕੀ ਜ਼ਿੰਮੇਵਾਰੀ ਬਣ ਗਈ ਹੈ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਪੂਰੇ 2 ਸਾਲ ਤਾਂ ਆਪਾਂ ਜਸਟਿਸ ਵਾਸਤੇ ਹੋ ਗਏ ਭਕਾਈ ਕਰਦਿਆਂ ਨੂੰ, ਸਗੋਂ ਇਹਨਾਂ ਨੇ ਇੱਕ ਵੀ ਗੱਲ ਨੂੰ ਆਪਣੀ ਨੂੰ ਗੰਭੀਰਤਾ ਨਾਲ ਨਹੀਂ ਲਿਆ ਅੱਜ ਤੱਕ। ਸਾਰੇ ਸਿਸਟਮ ਤੋਂ ਅੱਕ ਕੇ ਇਹ ਫੈਸਲਾ ਕੀਤਾ ਵੀ ਆਪਾਂ ਜੇ ਕੋਈ ਚੱਜ ਦਾ ਸਰਕਾਰ ਲੈ ਕੇ ਆਵਾਂਗੇ, ਫੇਰ ਹੀ ਫਾਇਦਾ, ਅਦਰਵਾਈਜ਼ ਅਸੀਂ ਧਰਨੇ ਜਿੰਨੇ ਮਰਜ਼ੀ ਲਾਈ ਜਾਈਏ, ਜਦ ਤੱਕ ਸਾਡੇ ਆਗੂ ਆ ਜਿਹੜੇ ਪੜ੍ਹੇ ਲਿਖੇ ਸੂਝਵਾਨ ਨਹੀਂ ਅੱਗੇ ਆਉਣਗੇ, ਬੁਲੰਦ ਹੌਸਲੇ ਵਾਲੇ, ਕਹਿਣੀ ਕਰਨੀ ਦੇ ਪੱਕੇ, ਉਹੋ ਜਿਹੇ ਬੰਦੇ ਅਸੀਂ ਅੱਗੇ ਨਹੀਂ ਲੈ ਕੇ ਆਉਂਦੇ, ਤਦ ਤੱਕ ਅਸੀਂ ਧਰਨੇ ਮੁਜ਼ਾਹਰਿਆਂ ਜੋਗੇ ਹੋ ਜਾਵਾਂਗੇ। ਮੈਂ ਆਪਣੀ ਬਾਕੀ ਵਿੱਚ ਜਿਹੜੀ ਬਚਦੀ ਲਾਈਫ ਦਾ ਇਹੋ ਹੀ ਮੁੱਖ ਉਦੇਸ਼ ਰੱਖਿਆ ਵੀ ਜੇ ਲੜਨਾ ਹੈ ਤਾਂ ਸਾਡੀ ਆ ਜਿਹੜੀ ਜਵਾਨੀ ਮੇਰੇ ਸਾਹਮਣੇ ਖੜੀ ਹੈ, ਇਹਨੂੰ ਬਚਾਉਣ ਲਈ ਲੜਨਾ ਹੈ। ਜਿਹੜੀ ਪੋਜੀਸ਼ਨ ਦੇ ਵਿੱਚ ਮੈਂ ਪਹੁੰਚਿਆ, ਮੇਰਾ ਪਰਿਵਾਰ ਪਹੁੰਚਿਆ, ਪਰਮਾਤਮਾ ਕਦੇ ਨਾ ਕਰੇ ਵੀ ਤੁਹਾਡੇ ਚੋਂ ਵੀ ਕੋਈ ਕਪਲ ਹੈ ਜਿਹੜਾ ਉਹ ਇਸ ਪੋਜੀਸ਼ਨ ਦੇ ਵਿੱਚ ਪਹੁੰਚੇ। ਸੋ ਆਪਾਂ ਸਾਰਿਆਂ ਨੇ ਦ੍ਰਿੜ ਨਿਸ਼ਚਾ ਕਰਨਾ। ਅੱਜ 1 ਤਰੀਕ ਨੂੰ ਭਰਾ ਜੀਤ ਮਹਿੰਦਰ ਸਿੱਧੂ ਨੇ, ਇਹਨਾਂ ਨੂੰ ਅਪ ਟਿਕਟ ਮਿਲੀ ਹੈ, ਤਾਂ ਬੜੇ ਚਾਰ ਵਾਰ ਦੇ MLA, ਤੁਸੀਂ ਇਹਨਾਂ ਦੀ ਬਾਡੀ ਲੈਂਗੁਏਜ ਦੇਖੀ ਹੈ, ਜਦੋਂ MLA ਹੁੰਦੇ ਕੰਮ ਕਿਸ ਤਰ੍ਹਾਂ ਕਰਦੇ ਆ। ਮੌੜ ਹਲਕੇ ਦੇ ਵਿੱਚ ਕਾਫੀ ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ, ਕਦੇ ਬੈਕਗ੍ਰਾਉਂਡ ਪੁੱਛ ਕੇ ਵੇਖ ਲਿਓ। ਪਰੰਤੂ ਹੁਣ ਗੱਲ ਰਹਿ ਗਈ ਆਪਣੇ ਪਾਲੇ 'ਚ ਗੇਂਦ ਹੈ। ਜੇ ਆਪਾਂ ਇਹਨਾਂ ਦੇ ਹੱਥ ਮਜ਼ਬੂਤ ਕਰਾਂਗੇ ਤਾਂ ਇਹ ਆਪਣੇ ਮਸਲੇ ਕੱਲ੍ਹ ਨੂੰ ਸੰਸਦ ਦੇ ਵਿੱਚ ਲੈ ਕੇ ਜਾਣਗੇ। ਇੰਨਾ ਤੁਹਾਨੂੰ ਮੈਂ ਭਰੋਸਾ ਕਰਦਾ। ਮੇਰੀਆਂ ਤਿੰਨ ਭੂਆ ਇਸ ਪਿੰਡ ਦੇ ਵਿੱਚ ਨੇ ਤੇ ਮੈਨੂੰ ਫੜਨਾ ਵੀ ਬਹੁਤ ਸੌਖਾ। ਮੈਂ ਇਸ ਗੱਲ ਦੀ ਜ਼ਿੰਮੇਵਾਰੀ ਲੈਣਾ ਕਿ ਤੁਸੀਂ ਕਸਰ ਨਾ ਕੋਈ ਛੱਡੋ। ਜੇ ਤੁਹਾਨੂੰ ਕੋਈ ਦਿੱਕਤ ਆ ਗਈ ਤਾਂ ਮੈਂ ਤੁਹਾਡਾ ਸੇਵਾਦਾਰ ਤੁਹਾਡੇ ਕੋਲੇ ਹਾਜ਼ਰ ਹੋਊਂਗਾ ਇੱਥੇ। ਬਹੁਤ ਬਹੁਤ ਧੰਨਵਾਦ।